ਵਾਰਡ ਨੰਬਰ 16 ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਬੀਬੀ ਅੰਜੂ ਚੰਦਰ ਦੇ ਵੱਲੋਂ ਅੱਜ ਜਿੱਥੇ ਕੰਪੇਨ ਕੀਤੀ ਗਈ ਹੈ, ਉੱਥੇ ਹੀ ਅੱਜ ਦਫ਼ਤਰ ਦਾ ਵੀ ਉਦਘਾਟਨ ਕੀਤਾ ਗਿਆ। ਦੂਜਾ ਦਫ਼ਤਰ ਇਹਨਾਂ ਨੇ ਵੱਲੋਂ ਖੋਲ੍ਹ ਦਿੱਤਾ ਗਿਆ ਹੈ। ਪਵਨ ਬੰਸਲ ਜੋ ਕਿ ਕਾਂਗਰਸ ਦੇ ਪ੍ਰਧਾਨਗੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਸੀ, ਤਾਂ ਉਹਨਾਂ ਦੇ ਵੱਲੋਂ ਜਿਹੜਾ ਹੈ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਹੈ। ਬੀਬੀ ਅੰਜੂ ਚੰਦਰ ਦੀਆਂ ਕੰਪੇਨ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ, ਦਫ਼ਤਰ ਦੇ ਉਦਘਾਟਨ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ, ਕੀ ਕਹਿੰਦੇ ਨੇ ਉਹ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਦੇਖੋ ਇਹ ਤਸਵੀਰਾਂ।
ਆ ਜਾਓ, ਤੁਸੀਂ ਵੀ ਆ ਜਾਓ।
ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ।
ਮੈਂ ਪਹਿਲਾਂ ਦੇਖ ਰਹੀ ਸੀ, ਮੈਂ ਦੇਖਾਂ ਕਿਹੜੇ।
ਅੰਜੂ ਚੰਦਰ ਜਿੰਦਾਬਾਦ। ਜਿੱਤੇਗਾ ਵੀ ਜਿੱਤੇਗੇ।
ਝਾੜੂ ਵਾਲਾ ਜਿੱਤੇਗਾ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਮੈਡਮ ਅੰਜੂ ਚੰਦਰ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਜਿੱਤੇਗੀ ਭਾਈ, ਜਿੱਤੇਗੀ। ਬੋਲਦੇ ਨਹੀਂ।
ਝਾੜੂ ਵਾਲਾ ਜਿੱਤੇਗਾ।
ਬੋਲਦੇ ਨਹੀਂ।
ਜਿੱਤੇਗਾ ਵੀ ਜਿੱਤੇਗਾ। ਝਾੜੂ ਵਾਲਾ ਜਿੱਤੇਗਾ।
ਆਹ ਦੇਖ ਲਓ, ਸਮਾਂ ਜਦ ਦਾ ਮੀਂਹ ਪਿਆ, ਪਾਣੀ ਭਰਿਆ ਸੀ, ਜਦ ਤਾਂ ਪੱਟੀਆਂ ਹੀ ਨਹੀਂ ਜਾ ਰਹੀਆਂ।
ਨਹੀਂ, ਬਸ ਚਾਹ ਦਾ ਟਾਈਮ।
ਹਾਂਜੀ, ਬਸ ਤੁਸੀਂ ਧਿਆਨ ਰੱਖਣਾ, ਸਾਡੇ ਤੋਂ ਗਲੀ ਦੀ ਸਮੱਸਿਆ ਮੇਨ।
ਬਸ ਕੋਈ ਨਹੀਂ।
ਹਾਂਜੀ, ਤੁਸੀਂ ਪਾਰਕ ਬਣਾਤੀ, ਬਹੁਤ ਵਧੀਆ, ਸਭ ਸਹੂਲਤਾਂ
ਮਿਲ ਰਿਹਾ।
ਨਹੀਂ, ਨਹੀਂ, ਪਾਰਕ
ਸਾਰੇ ਕੰਮ। ਬਸ ਸਾਡੇ ਮੇਨ ਮਕਸਦ ਹੈ ਸਾਡੀ ਗਲੀ ਥੋੜ੍ਹੀ ਜਿਹੀ ਉੱਚੀ ਚੱਕ ਕੇ ਪੈਪ ਵੱਡਾ ਪਾ ਦਿਓ।
ਜ਼ਰੂਰ, ਜ਼ਰੂਰ।
ਹਾਂਜੀ। ਬਾਕੀ ਤੁਹਾਡੇ ਨਾਲ ਹੈ ਅਸੀਂ।
ਚਲੋ, ਤੁਹਾਡਾ ਸਾਰਿਆਂ ਦਾ ਸਹਿਯੋਗ ਹੈ।
ਅੱਗੇ ਵੀ ਕੰਮ ਕੀਤੇ, ਹੁਣ ਵੀ।
ਮੈਡਮ, ਅੱਜ ਡੋਰ ਟੂ ਡੋਰ ਕੰਪੇਨ ਕਰ ਰਹੇ ਹੋ, ਕੱਲ੍ਹ ਵੀ ਕੀਤੀ ਸੀ, ਦਫ਼ਤਰ ਦਾ ਅੱਜ ਉਦਘਾਟਨ ਵੀ ਹੈ ਤਕਰੀਬਨ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਪਹਿਲਾਂ ਤਾਂ ਆਪਣੀ ਪਾਰਟੀ ਆਮ ਆਦਮੀ ਪਾਰਟੀ ਦਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ ਤੇ ਮੇਰੇ ਪਿਛਲੇ 5 ਸਾਲਾਂ ਦੇ ਕੰਮਾਂ ਨੂੰ ਦੇਖ ਕੇ ਹੀ ਮੈਨੂੰ ਸਾਰਿਆਂ ਨੇ ਮੇਰਾ ਸਾਥ ਦਿੱਤਾ। ਤੇ ਹੁਣ ਜਿਹੜੇ ਵੀ ਮੈਂ ਜਾ ਰਹੀ ਹਾਂ ਡੋਰ ਟੂ ਡੋਰ, ਸਾਰੇ ਸਮਰਥਨ ਦੇ ਰਹੇ ਹੈ, ਸਾਰੇ ਕਹਿ ਰਹੇ ਵੀ ਅਸੀਂ ਤੁਹਾਡੇ ਨਾਲ ਹੈ, ਅੱਗੋਂ ਵੀ ਜਿਹੜੀ ਪ੍ਰੋਗਰੈਸ ਸਾਡੀ ਰੁਕੀ ਹੋਈ ਹੈ, ਉਹ ਤੁਸੀਂ ਕੰਮ ਸਾਡੇ ਪੂਰੇ ਕਰੋ। ਤੇ ਇੱਥੇ ਵੀ ਪਾਣੀ ਦੀ, ਸੀਵਰੇਜ ਦੀ ਪ੍ਰੋਬਲਮ ਆ ਰਹੀ ਹੈ, ਪਾਈਪਾਂ ਦੀ, ਤੇ ਮੈਂ ਉਹਨਾਂ ਦੀ ਪ੍ਰੋਬਲਮ ਸੁਣੀ ਜਾ ਰਹੀ ਹਾਂ ਤੇ ਉਹਨਾਂ ਨੂੰ ਪੂਰੇ ਗਰੰਟੀ ਦੇ ਰਹੀ ਹਾਂ ਕਿ ਕੰਮ ਸਾਰੇ ਹੋਣਗੇ ਤੁਹਾਡੇ, ਤੇ ਤੁਸੀਂ ਵੋਟਾਂ ਪਾਓ 21 ਤਰੀਕ ਨੂੰ, ਆਉਣ ਵਾਲੀ ਸ਼ਨੀਵਾਰ ਨੂੰ ਤੁਸੀਂ ਝਾੜੂ ਦਾ ਬਟਨ ਦਬਾਓ ਤੇ ਕਾਮਯਾਬ ਕਰੋ। ਮੇਰੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਧੰਨਵਾਦ।
ਤੇ ਮੀਟਿੰਗਾਂ ਦਾ ਦੌਰ ਵੀ ਜਿਹੜਾ ਸ਼ੁਰੂ ਹੋ ਚੁੱਕਿਆ ਹੈ, ਨੁੱਕੜ ਮੀਟਿੰਗਾਂ ਵੀ ਜਿਹੜੀਆਂ ਕਰ ਰਹੇ ਹੋ, ਉਹ ਮੀਟਿੰਗਾਂ ਦੇ ਵਿੱਚ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਜੀ ਤੁਹਾਨੂੰ?
ਮੀਟਿੰਗਾਂ 'ਚ ਵਧੀਆ ਜੀ, ਸਾਰੇ ਕਹਿੰਦੇ ਅਸੀਂ ਤੁਹਾਡੇ ਨਾਲ ਹੈ, ਤੁਸੀਂ ਪਹਿਲਾਂ ਵੀ ਕੰਮ ਕੀਤੇ ਹੈ ਤੇ ਹੁਣ ਵੀ ਸਾਨੂੰ ਪੂਰਾ ਵਿਸ਼ਵਾਸ ਹੈ ਤੁਸੀਂ ਸਾਥ ਦਿਓਗੇ ਤੇ ਸਾਰੇ ਨਾਲ ਹੀ ਹੈਗੇ ਆ ਜੀ।
ਤਕਰੀਬਨ 5 ਸਾਲ ਜਿਹੜੇ ਨੇ ਤੁਸੀਂ ਨਗਰ ਕੌਂਸਲ ਦੇ ਪ੍ਰਧਾਨ ਵਜੋਂ ਜਿਹੜਾ ਉਰੇ ਕੰਮ ਕੀਤਾ ਜਿੱਤ ਕੇ, ਤੇ ਵਧੀਆ ਕੰਮ ਜਿਹੜਾ ਕਾਰਗੁਜ਼ਾਰੀ ਰਹੀ, ਕਮੇਟੀ ਦੇ ਵਿੱਚ ਵੀ ਤੁਹਾਡਾ ਨਾਮ ਸੀ, ਬਹੁਤ ਵਧੀਆ ਕਹਿੰਦੇ ਨੇ ਪ੍ਰਧਾਨ ਨੇ। ਹੁਣ ਜਿਹੜਾ ਹੈ ਲੋਕ ਉਹ ਕੰਮਾਂ ਨੂੰ ਦੇਖ ਕੇ ਤੁਹਾਨੂੰ ਰਿਸਪੌਂਸ ਕਿੰਨਾ ਕੁ ਦੇ ਰਹੇ ਨੇ?
ਬਹੁਤ ਖੁਸ਼ ਹੋ ਰਹੇ ਹੈ ਜੀ ਲੋਕ, ਆਪ ਆ ਕੇ ਕਹਿ ਰਹੇ, ਮੈਨੂੰ ਫੋਨ ਆ ਰਹੇ ਲੋਕਾਂ ਦੇ ਜਿਨ੍ਹਾਂ ਨੂੰ ਪਤਾ ਲੱਗ ਰਿਹਾ ਕਿ ਮੈਂ ਦੁਬਾਰਾ ਖੜ੍ਹੀ ਹੋ ਰਹੀ ਹਾਂ, ਤੇ ਮੈਂ ਸਾਰਿਆਂ ਦਾ ਉਹਨਾਂ ਦਾ ਧੰਨਵਾਦ ਕਰਦੀ ਹਾਂ ਜਿਹੜੇ ਮੇਰੇ ਨਾਲ ਤੁਰ ਰਹੇ ਹੈ, ਮੇਰੇ ਵੋਟਰ, ਸਪੋਰਟਰ ਤੇ ਉਹਨਾਂ ਦੀ ਬਦੌਲਤ ਹੀ ਅਸੀਂ ਹੈਗੇ ਹਾਂ। ਹੁਣ ਵੀ ਉਹੀ ਮੌਕਾ ਦੇ ਰਹੇ ਹਾਂ ਤੇ ਜੇ ਅਸੀਂ ਜਿੱਤਦੇ ਹਾਂ ਤੇ ਉਹਨਾਂ ਦੀ ਜਿੱਤ ਹੋਏਗੀ।
ਲਾਸਟ ਦੇ ਵਿੱਚ ਇੱਕ ਕੁਐਸਚਨ ਹੈ ਕਿ 21 ਤਰੀਕ ਨੂੰ ਜਿਹੜੀਆਂ ਨੇ ਵੋਟਾਂ ਪੈਣ ਜਾ ਰਹੀਆਂ ਨੇ, ਕਿੱਥੇ ਕਿੱਥੇ ਜਿਹੜੀਆਂ ਇਹ ਵੋਟਾਂ ਪੈਣੀਆਂ ਹੈ, ਕਿਉਂਕਿ ਕਈਆਂ ਨੂੰ ਪਤਾ ਵੀ ਨਹੀਂ ਹੈਗਾ, ਤੇ ਉਹਨਾਂ ਨੂੰ ਟਾਈਮਿੰਗ ਕਿੰਨੇ ਤੋਂ ਕਿੰਨੇ ਹੈ ਤੇ ਕੀ ਅਪੀਲ ਕਰਨਾ ਚਾਹੋਗੇ?
7 ਤੋਂ 4। 7 ਤੋਂ 4? 7 ਤੋਂ 4। ਨਹੀਂ, ਚਲੋ, ਇੱਕ ਮਿੰਟ ਮੈਂ ਬੋਲਾਂ। ਹਾਂਜੀ, 7 ਵਜੇ ਤੋਂ 4 ਵਜੇ ਤੱਕ ਦਾ ਟਾਈਮ ਹੋਏਗਾ ਜੀ, 21 ਤਰੀਕ ਆਉਣ ਵਾਲੀ, 21 ਦਸੰਬਰ, ਦਿਨ ਸ਼ਨੀਵਾਰ, ਤੇ ਦੁਸ਼ਹਿਰਾ ਗਰਾਊਂਡ, ਗਵਰਨਮੈਂਟ ਐਲੀਮੈਂਟਰੀ ਸਕੂਲ ਜਿਹੜਾ ਹੈਗਾ ਸਰਕਾਰੀ, ਤੇ ਉੱਥੇ ਵੋਟਾਂ ਪੈਣੀਆਂ। ਸਾਰੇ ਆਪਣੇ ਆਪਣੇ ਜ਼ਿੰਮੇਵਾਰੀ ਨਾਲ ਉੱਥੇ ਪਹੁੰਚੋ। ਇੱਕ ਇੱਕ ਵੋਟ ਕੀਮਤੀ ਹੈ, ਤੁਸੀਂ ਸਾਰਿਆਂ ਨੇ ਵੋਟਾਂ ਪਾਣੀਆਂ। ਧੰਨਵਾਦ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਬੀਬੀ ਅਨਮੋਲ ਰਤਨ
ਦਾ ਮਾਨ ਸਤਿਕਾਰ ਤੇ ਉਦਘਾਟਨ ਕੀਤਾ ਹੈ ਜੀ।
ਮੈਡਮ ਅੰਜੂ ਚੰਦਰ ਜੀ ਜਿੰਦਾਬਾਦ! ਮੈਡਮ ਅੰਜੂ ਚੰਦਰ ਜੀ ਜਿੰਦਾਬਾਦ! ਅਨਮੋਲ ਗਗਨ ਮਾਨ ਜਿੰਦਾਬਾਦ! ਐਮਐਲਏ ਅਨਮੋਲ ਗਗਨ ਮਾਨ ਜਿੰਦਾਬਾਦ!
ਅੱਜ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਹੈ ਜੀ, ਬਾਂਸਲ ਸਾਹਿਬ ਨੇ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਯਸ਼ਪਾਲ ਬਾਂਸਲ ਜੀ ਦਾ ਅਤੇ ਕਰਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਨਾਲ ਸਾਥ ਦੇ ਕੇ ਸਾਡਾ ਹੌਸਲਾ ਵਧਾਇਆ ਤੇ ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਤੇ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਤੁਹਾਡੇ ਹੱਕ 'ਚ ਪਾਵਾਂਗੇ। ਮੈਂ ਇਹਨਾਂ ਦਾ ਦਫ਼ਤਰ ਖੋਲ੍ਹਣ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਸਾਡੀ ਆਮ ਆਦਮੀ ਪਾਰਟੀ ਨੇ ਬੀਬੀ ਅੰਜੂ ਚੰਦਰ ਜੀ ਨੂੰ ਟਿਕਟ ਦਿੱਤੀ ਹੈ ਤੇ ਮੈਂ ਪਾਰਟੀ ਨੂੰ ਵਿਸ਼ਵਾਸ ਦਿਵਾਨਾ ਕਿ ਵਾਰਡ ਨੰਬਰ 16 ਤੋਂ ਅਸੀਂ ਤਨ ਮਨ ਧਨ ਨਾਲ ਉਹਨਾਂ ਦੀ ਮਦਦ ਕਰਾਂਗੇ ਤੇ ਆਪਣੀ ਸੀਟ ਜਿਹੜੀ ਹੈ, ਵਿਸ਼ਵਾਸ ਜੋ ਪਾਰਟੀ ਨੇ ਬੀਬੀ ਜੀ ਨੂੰ ਦਿੱਤਾ ਹੈ, ਉਹ ਅਸੀਂ ਉਹਨਾਂ ਨੂੰ ਟਿਕਟ ਜਿਤਾ ਕੇ ਆਪਾਂ ਚੰਗੇ ਮਾਰਜਨ ਤੋਂ ਪਾਰਟੀ ਟੀਮ ਦੀ, ਆਪਣੀ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਜੀ, ਐਮਐਲਏ ਹਲਕਾ ਖਰੜ ਨੇ ਜੋ ਵੀ ਸਾਡੀ ਸਤਿਕਾਰਯੋਗ ਭੈਣ ਜੀ ਅੰਜੂ ਚੰਦਰਾ ਜੀ ਨੂੰ ਟਿਕਟ ਦਿੱਤੀ ਹੈ, ਅਸੀਂ ਤਨ ਮਨ ਧਨ ਕਰਕੇ ਇਕਜੁੱਟ ਹੋ ਕੇ ਪਾਰਟੀ ਦੇ ਨਾਲ ਬੜੀ ਵੱਡੀ ਲੀਡ ਦੇ ਨਾਲ ਸੀਟ ਜਿੱਤ ਕੇ ਅਸੀਂ ਝੋਲੀ 'ਚ ਪਾਵਾਂਗੇ ਜੀ ਆਮ ਆਦਮੀ ਪਾਰਟੀ ਦੀ। ਬਸ ਇਹੋ ਕਹਿਣਾ ਚਾਹੁੰਦੇ ਹਾਂ ਜੀ।
ਤੁਸੀਂ ਦੇਖੀਆਂ ਤਸਵੀਰਾਂ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਤਸਵੀਰਾਂ ਡੋਰ ਟੂ ਡੋਰ ਬੀਬੀ ਅੰਜੂ ਚੰਦਰ ਆਪਣੇ ਸਮਰਥਕਾਂ ਦੇ ਨਾਲ ਆਮ ਆਦਮੀ ਪਾਰਟੀਆਂ ਦੇ ਡੋਰ ਟੂ ਡੋਰ ਅੱਜ ਉਹਨਾਂ ਨੇ ਵੋਟਾਂ ਵੀ ਮੰਗੀਆਂ। ਉੱਥੇ ਹੀ ਉਹਨਾਂ ਨੇ ਕਿਹਾ ਕਿ ਭਰਵਾਂ ਹੁੰਗਾਰਾ ਜਿਹੜਾ ਹੈ ਮਿਲ ਰਿਹਾ ਹੈ, ਜੋ ਵੀ ਵਾਰਡ ਦੇ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਜਿੱਤ ਕੇ ਕਰਾਵਾਂਗੇ। ਤੇ ਦੂਜੇ ਪਾਸੇ ਪਵਨ ਬੰਸਲ ਜੀ ਵੱਲੋਂ ਵੀ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਟਿਕਟ ਦਿੱਤੀ ਗਈ ਹੈ, ਆਮ ਆਦਮੀ ਪਾਰਟੀ ਇਕਜੁੱਟ ਹੋ ਕੇ ਇਹਨਾਂ ਨੂੰ ਜਿਤਾ ਕੇ ਹੀ ਜਿਹੜੀ ਇਹਨਾਂ ਦੀ ਸੀਟ ਹੈ ਆਮ ਆਦਮੀ ਪਾਰਟੀ ਦੇ ਝੋਲੀ ਦੇ ਵਿੱਚ ਪਾਵੇਗੀ ਤੇ ਵੱਡੀ ਲੀਡ ਦੇ ਨਾਲ ਅੰਜੂ ਚੰਦਰ ਜੀ ਜਿੱਤਣਗੇ। ਫਿਲਹਾਲ ਸਾਰੇ ਕੈਂਡੀਡੇਟਾਂ ਦੇ ਵੱਲੋਂ ਆਪਣੇ ਆਪਣੇ ਜਿੱਤ ਦੇ ਜਿਹੜੇ ਨੇ ਦਾਅਵੇ ਠੋਕੇ ਜਾ ਰਹੇ ਨੇ।
ਪਰ 21 ਤਰੀਕ ਨੂੰ ਫਤਵਾ ਕਿਹਨੂੰ ਲੋਕ ਦਿੰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।